ਇਹ ਨਹੀਂ ਸਹੀ ਆਉਣੀ।
ਕਿੱਥੇ ਕਵਰ ਹੋਣਾ? ਆਹ ਕੰਮ ਉਹ ਉੱਥੇ ਲਿਖੀ।
ਆਪਣੇ ਅਵਤਾਰ ਭਾਜੀ।
ਕਹਿੰਦੇ ਕਰਨਾ ਨਹੀਂ, ਮੈਂ ਕਿਹਾ ਕਰਨਾ ਨਹੀਂ। ਮਾਤਾ ਨੂੰ ਮੈਂ ਕਿਹਾ, ਮੈਂ ਕਿਹਾ ਵੇਖੋ ਇਹ ਕਰਨਾ ਨਹੀਂ, ਲੈ ਕੇ ਆਉਣੀ। ਟੈਂਪੂ ਲੈਣ ਚੱਲੇ? ਜਾਓ, ਜਲਦੀ ਲੈ ਕੇ ਆਓ ਗੱਡੀ ਨੂੰ ਤਾਂ ਬਿਲਕੁਲ ਲੈ ਕੇ ਆਓ। ਉਹ ਕਿੱਥੇ ਰਹਿ ਗਏ ਕਈਆਂ ਵਾਲੇ? ਉਹ ਜੇਪੀ, ਜਲਦੀ ਇਹਨਾਂ ਨੂੰ ਕਹੋ।
ਆ ਜਾਓ, ਉਹ ਆ ਗਿਆ ਸਦਾਮ, ਆਇਆ ਸਦਾਮ ਹੀ ਆ।
ਆਹੋ, ਚਲੋ ਕਰੋ ਕਰੋ, ਆ ਜਾਓ।
ਨਹੀਂ ਨਹੀਂ, ਕੋਈ ਨਹੀਂ ਸਰ, ਉਹ ਲੀਗਲੀ
ਫਾਰਮੈਲਿਟੀ ਜੀ ਕਰਨੀ ਹੈ।
ਜੋ ਤੁਹਾਨੂੰ ਸਹੀ ਲੱਗੇਗਾ ਉਹ ਕਰਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਹਾਡਾ ਅੱਗੇ ਪ੍ਰਸ਼ਾਸਨ ਜੋ ਕਰਨਾ।
ਆ ਤੇ ਇਹਨੂੰ ਵਿਚਾਰੀ ਨੂੰ ਬਾਰ ਬਾਰ ਕਹਿੰਦੇ ਮਿੱਟੀ ਫੜਿਆ ਰਹਿ ਗਿਆ।
ਸਿੰਪਲ ਉਹਨੂੰ ਕਰਾ ਦਿੰਦਾ, ਮਣੀ ਕਰਾਵਾਂ। ਮੈਨੂੰ ਕਰਾ ਦਿਓ, ਮੈਂ ਵਾਲਸੂ ਨਿਊ ਮੈਂ ਕਰਨਾ ਜੀ।
ਬਹੁਤ ਸਾਰੇ।
ਮਣੀ ਆਈ।
ਹਾਂ, ਕੋਈ ਗੱਲ ਨਹੀਂ, ਨਾਲ ਕਰਾ ਦੂੰਗੀ।
ਕਰ ਲਾਂਗੇ, ਬਾਈਟ ਕਰ ਲਈ ਸਾਂਝੀ ਜੀ ਇੱਕ ਕਰ ਲਾਂਗੇ।
ਮੁੜ ਕੇ ਉਹੀ ਆਉਣ ਜਾਣ ਕਰਨਾ ਡਾਕਟਰਾਂ ਨੇ, ਮੁੜ ਕੇ ਚੱਲ ਜਾਣਾ, ਸ਼ਨੀਵਾਰ ਆ ਫਿਰ ਐਤਵਾਰ ਆ, ਫਿਰ ਉਹ ਬਹੁਤਾ ਜ਼ਿਆਦਾ ਐਵੇਂ।
ਮਾਈਕ ਭਾਈ ਤੁਹਾਡੇ ਕਿੰਨੇ ਆ? ਦੋ। ਭਾਈ ਮੈਂ ਜ਼ਿਆਦਾ ਰਸ ਕੱਢਾਂ।
ਓਏ ਆਹੋ, ਮੈਂ ਚਾਰ ਫੜਿਆ ਹੁੰਦਾ।
ਸਿਰ ਤੇ ਲਾ ਦੀ ਦੇ
ਕਰੀ।
ਆ ਜਾ ਯਾਰ, ਕਹੀ ਆ।
ਉਹ ਕਹੀ ਲੈ ਕੇ ਆ ਜਾ।
ਇੱਕ ਤਾਂ ਹੈਗਾ ਹੀ ਆ, ਚੱਲ ਸ਼ੁਰੂਆਤ ਕਰੋ, ਉੱਤੇ ਹੀ ਲੱਗਣ ਡਈ ਆ।
ਇੱਕ ਤਾਂ ਹੈਗਾ, ਦੂਜਾ ਤੇ ਪੁੱਤ।
ਆ ਜੁੱਤੀ ਲਾ ਲਈ।
ਮਣੀ ਬੀਬੀ, ਇੱਕ ਮਿੰਟ ਰੁਕੀ।
ਹੁਣ ਤਾਂ ਅੰਦਰ ਲੈ ਸਿੱਧਾ ਇੱਥੋਂ ਮੋੜ ਲਾਂਗੇ।
ਆਜ ਤੇ ਮਣੀ।
ਭਾਈ ਥੋੜਾ ਪਿੱਛੇ ਹੋ ਗਿਆ। ਲੰਮੇ ਇੱਧਰੋਂ ਜੀ। ਐਦਾਂ ਨਹੀਂ, ਪਿਛਾਂਹ ਸੁੱਟੋ ਮਿੱਟੀ।
ਕੀ ਨਾਂ ਇਹਦਾ ਮੁੰਡੇ ਦਾ ਜਿਹੜਾ ਮਣੀਆਂ ਫੜ?
ਲੈ ਮੈਂ ਕੱਢ ਲੈਂਦਾ।
ਸੈਮੂਅਲ।
ਫੜਿਓ।
ਕੀ ਕਰਨ ਡਿਆ ਯਾਰ ਤੂੰ ਪਹਿਲਾਂ? ਲਿਆ ਲਾਭ ਮਣੀ, ਬਾਅਦ ਚ ਪੁੱਟ ਲੈਣਾ, ਕੋਈ ਨਹੀਂ, ਬੜੇ ਛੱਡ ਬਣੀ ਜਦੋਂ ਪੁੱਟ ਤੋਂ ਕਰਦੇ ਆ ਆ ਪਾ। 12 ਬੰਦੇ ਦਾ ਪੈ ਗਿਆ।
ਮੈਨੂੰ ਤੇ ਮੇਰੇ ਖਿਆਲ ਨਾਲ ਮੈਡਮ ਨੇ ਇੱਕ ਵਜੇ ਦੇ ਕਰੀਬ ਮੈਡਮ ਨੇ ਵੀ ਮੈਨੂੰ ਫੋਨ ਕੀਤਾ। ਉੱਧਰੋਂ ਮੈਨੂੰ ਵੀ ਮੈਂ 1 ਵਜੇ ਮੈਨੂੰ ਪਤਾ ਲੱਗਾ।
ਮੁੜ ਕੇ ਕਹਿੰਦਾ ਛੁੱਟੀ ਸ਼ਨੀਵਾਰ ਘਰ ਹੋਣਾ।
ਹਾਂ, ਨਹੀਂ, ਮੈਂ ਤੇ ਘਰ ਹੀ ਮੰਮੀ ਰੋਡ ਰੱਖਿਆ।
ਤੇ ਕਿਉਂ ਇੱਥੇ ਆਏ ਹੋ?
ਹਾਂਜੀ, ਇੱਕ ਸੈਮੂਅਲ ਮਸੀਹ ਦੀ ਅੰਧ ਵਿਸ਼ਵਾਸਾਂ ਕਾਰਨ ਮੌਤ ਹੋ ਗਈ ਆ, ਜਿਸ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ। ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ। ਤੇ ਉਹ ਮਤਲਬ ਲਾਸ਼ ਜਿਹੜੀ ਆ, ਪੁਲਿਸ ਦੇ ਡਿਪਟੀ ਸਾਹਿਬ ਆਏ ਆ, SHO Dhariwal ਆਏ ਆ ਤੇ ਹੋਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਸਾਰਾ ਹੈ, ਨਾਲ ਹੀ ਆ ਅਸੀਂ ਵੀ। ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਕਿੱਦਾਂ ਮੌਤ ਹੋਈ ਜੀ ਵਿਅਕਤੀ ਦੀ? ਮੌਤ ਦਾ ਕੀ ਕਾਰਨ ਦੱਸ ਰਹੇ ਪਰਿਵਾਰ?
ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ 'ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ, ਅੰਧ ਵਿਸ਼ਵਾਸ ਕਾਰਨ।
ਅੰਧ ਵਿਸ਼ਵਾਸ ਕਰਕੇ।
ਹੁਣ ਪੋਸਟਮਾਰਟਮ ਤੇ ਲਾਸ਼ ਪੁੱਟੀ ਜਾ ਰਹੀ ਆ।
ਹਾਂਜੀ, ਪੋਸਟਮਾਰਟਮ ਲਈ ਲਾਸ਼ ਪੁੱਟੀ ਜਾ ਰਹੀ ਹੈ।
ਠੀਕ, thank you.
ਨਾਮ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੀ।
ਕੀ ਗੱਲ ਹੋਈ ਹੈ?
ਕੀ ਗੱਲ ਹੋਈ ਰਾਤ ਦੀ?
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ। ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ। ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ। ਧੂ ਧੂ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੱਡਿਆ ਉਹਨੂੰ, ਸਾਰਾ ਨੀਲਾ ਕਰ ਛੱਡਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਇੱਦਾਂ ਬਾਹਾਂ ਪਿੱਛੇ ਬੰਨ੍ਹ ਕੇ, ਲੱਤਾਂ ਵੀ ਬੰਨ੍ਹ ਕੇ ਤੇ ਮੰਜੀ 'ਤੇ ਮੂਧਾ ਸੁੱਟ ਗਏ ਆ। ਮੂਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ।
ਕੀ ਕਹਿੰਦੇ? ਸ਼ਹਿ ਆ ਗਈ ਕੋਈ?
ਕੀ ਕਹਿੰਦਾ ਸੀ?
ਸ਼ਹਿ ਆ ਗਈ ਕੋਈ?
ਕੀ ਗੱਲ ਹੋਈ ਇਹਦੇ 'ਚ?
ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ।
ਕਿਉਂ ਉਹਨੂੰ ਕੁੱਟਦੇ?
ਮੈਂ ਬੜੇ ਤਰਲੇ ਲੈਂਦੀ ਹਾਂ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਅਸੀਂ ਦੋਵੇਂ ਨੂੰਹ ਸੱਸ ਸੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦਿੱਤੀ, 10-15 ਬੰਦੇ ਸੀ।
ਤੇ ਦਫਨਾਇਆ ਕਿਹਨੇ ਆ ਕੇ?
ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ। ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ, ਮੈਨੂੰ ਤਾਂ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ 'ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ 'ਤੇ ਬੈਠਾ ਵਾ।
ਕਿੰਨੇ ਬੱਚੇ ਇਹਦੇ?
ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ।
ਹੁਣ ਕੀ ਕੀਤਾ ਤੁਸੀਂ?
ਹੁਣ ਕੀ ਕੀਤਾ ਹੁਣ?
ਹਾਂਜੀ, ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ।
ਹੁਣ ਕਬਰ ਕਿਉਂ ਪੁੱਟ ਰਿਹਾ?
ਤੇ ਇਸ ਕਰਕੇ ਅਸੀਂ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਅਸੀਂ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ ਹਾਂ, ਕਬਰ ਫੇਰ ਪੁੱਟ ਰਹੇ ਹਾਂ।
ਕਬਰ ਫੇਰ ਪੁੱਟ ਰਿਹਾ।
ਠੀਕ ਹੈ ਜੀ, ਆ ਭੈਣ ਜੀ ਨਾਲ ਗੱਲ ਕਰ ਲਓ।
ਪਿੰਡ ਮੇਰਾ ਸਿੰਘਪੁਰ।
ਲੀਡ।
ਇਹਨਾਂ ਨੂੰ ਬੁਲਾਇਆ ਸੀ ਦੁਆ ਕਰਨ ਵਾਸਤੇ। ਇਹ ਸਥਾਨ ਕੇ ਮੈਂ ਕਿਹਾ ਚੱਲ ਦਵਾ ਨਾਲ ਠੀਕ ਹੋ ਜਾਏਗਾ। ਇਹਨਾਂ ਨੇ ਦਵਾ ਨਹੀਂ ਕੀਤੀ, ਇਹਨਾਂ ਨੇ ਕੁੱਟ-ਕੁੱਟ ਕੇ ਤੇ ਉਹ ਰਾਤ ਮਾਰ ਛੱਡਿਆ।
ਹਾਂ
ਇਹ ਠੁੱਡ ਮਾਰੇ ਇਹਨਾਂ ਨੇ, ਜੱਕੀ ਪਾਸਟਰ।
ਕਿਹੜਾ ਕਿਹੜਾ ਪਾਸਟਰ ਜੀ?
ਹਾਂ।
ਹੋਰ?
ਕਿੰਨੇ ਜਾਣੇ ਸੀਗੇ?
ਨਾਲ ਇਹਨਾਂ ਨੇ 7-8 ਜਾਣੇ ਬੁਲਾਏ ਸੀ।
ਹਾਂ।
ਉਹ ਇਹਨਾਂ ਨੇ ਬਾਅਦ ਚ ਠੁੱਡ ਮਾਰ ਮਾਰ ਕੇ ਤੇ ਬਾਹਰ ਮਾਰ ਛੱਡਿਆ ਤੇ ਬਾਅਦ ਚ ਇਹਨਾਂ ਨੇ ਆਪਾਂ ਗਾਂਹ ਹੁੰਦੇ ਸੀ, ਛਡਾਉਂਦੇ ਸੀ ਤੇ ਇਹ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ, ਅਸੀਂ ਆਪਣੀ ਤਸੱਲੀ ਆਪੇ ਕਰ ਲੈਂਦੇ ਹਾਂ।
ਪਹਿਲਾਂ ਵੀ ਇਦਾਂ ਕਰਦੇ ਰਹੇ?
ਹੋਰ ਵੀ ਇਹਨਾਂ ਕੀਤਾ ਇਦਾਂ ਮਾਰਦੇ ਨੇ?
ਮਤਲਬ ਵਹਿਮ, ਮਤਲਬ ਅੰਧ ਵਿਸ਼ਵਾਸ 'ਚ ਮਾਰਤਾ, ਧਰਮ ਦੇ ਨਾਂ ਤੇ ਮਾਰਤਾ।
ਕਦੋਂ ਦਾ ਉਹ ਕੰਮ ਕਰਦੇ ਨੇ?
ਹਾਂਜੀ।
ਇਹ ਥਾਣੇ ਧਾਰੀਵਾਲ ਦੀ ਘਟਨਾ ਜੀ, ਪਿੰਡ ਸਿੰਘਪੁਰ ਹੈ। ਇੱਥੇ 30 ਸਾਲ ਦਾ ਨੌਜਵਾਨ ਸੀ ਸੈਮਲ, ਉਹ ਬਿਮਾਰ ਰਹਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੀ ਖਾਤਰ ਬੁਲਾਇਆ ਸੀ, ਪਰ ਉਹਨਾਂ ਨੇ ਕਿਹਾ ਵੀ ਇਹਦੇ 'ਚ ਕੋਈ ਸ਼ੈਤਾਨ ਹੈ ਤੇ ਉਹ ਫਿਰ ਉਹਦੀ ਕੋਈ ਮਾਰ ਕੁਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰ ਕੁਟਾਈ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ।
ਹੁਣ ਡੈਡ ਬੋਡੀ ਕਿਉਂ ਕਢਾਈ ਜਾ ਰਹੀ ਹੈ?
ਇਹ ਫਿਰ ਜਦੋਂ ਇਹ ਸਾਰੀ ਇਹ ਗੱਲ ਹੋਈ, ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਉਹਨਾਂ ਕਰਤਾ, ਦਫਨਾਤਾ ਹੀ ਬੋਡੀ ਨੂੰ। ਉਹ ਤੋਂ ਨੈਕਸਟ ਡੇ ਆ ਕੇ ਸਾਨੂੰ ਇਤਲਾਹ ਮਿਲੀ ਜਦੋਂ ਕਿ ਆਹ ਸਾਰਾ ਮਾਮਲਾ ਹੋਇਆ, ਫਿਰ ਅਸੀਂ ਉਹਦੀ ਬਕਾਇਦਾ FIR launch ਕੀਤੀ ਹੈ। FIR launch ਕਰਨ ਤੋਂ ਬਾਅਦ ਫਿਰ ਕਿਉਂਕਿ ਇਹਦਾ ਪੋਸਟਮਾਰਟਮ ਜ਼ਰੂਰੀ ਹੈ ਤੇ ਇਸ ਕਰਕੇ ਇਹਦੀ ਜਿਹੜੀ ਡੈੱਡ ਬੋਡੀ ਕੱਢ ਕੇ ਤੇ ਉਹਦਾ ਪੋਸਟਮਾਰਟਮ ਕਰਾਵਾਂਗੇ।
ਕਿੰਨੇ ਬੰਦੇ ਖਿਲਾਫ ਨੇ?
ਕਿੱਥੇ FIR ਹੋਈ ਸਰ, ਕਿੰਨੇ ਦਾ?
ਕਿੰਨੇ ਬੰਦੇ ਖਿਲਾਫ ਨੇ?
ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ 6-7 ਅਣਪਛਾਤੇ।
ਫੜੇ ਆ ਬੰਦੇ ਜਾਂ ਅਜੇ?
ਨਹੀਂ, ਅਜੇ ਕੋਈ ਅਰੈਸਟ ਨਹੀਂ।
Thank you.